ਤੋਂ ਪ੍ਰਵਾਸੀਆਂ ਨੂੰ ਲੈ ਕੇ ਪੱਛਮੀ ਮੁਲਕਾਂ ਦੇ ਵਿੱਚ ਜਿਸ ਤਰੀਕੇ ਦੇ ਹਾਲਾਤ ਨੇ ਨਾ, ਉਹਨਾਂ ਤੇ ਆਪਾਂ ਬਹੁਤ ਵਾਰ ਗੱਲ ਕੀਤੀ ਆ ਬਈ ਹੁਣ ਜਿਹੜੀਆਂ ਨਾ ਕਾਫੀ ਜ਼ਿਆਦਾ ਜਿਹੜਾ ਕੋਈ ਮਾਹੌਲ ਕਹਿ ਲਓ ਕੋਈ ਚੰਗਾ ਨਹੀਂ ਹੈਗਾ ਇਹਦੇ ਵਿੱਚ ਕਾਫੀ ਜ਼ਿਆਦਾ। ਤੇ Harjinder ਦੇ ਕੇਸ ਤੋਂ ਬਾਅਦ, Florida ਟਰੱਕ Accident ਦੇ ਕੇਸ ਤੋਂ ਬਾਅਦ ਆਪਾਂ ਦੇਖਿਆ ਕਿ ਸੋਸ਼ਲ ਮੀਡੀਆ ਦੇ ਉੱਤੇ ਕੀ ਕੁਝ ਚੱਲਿਆ। ਈਵਨ ਸਾਡੇ ਆਪਣੇ ਲੋਕਾਂ ਨੇ ਵੀ ਬਹੁਤ ਜ਼ਿਆਦਾ ਕ੍ਰਿਟਿਸਿਜ਼ਮ ਕੀਤਾ Harjinder ਦਾ, ਪਰ ਜਿਹੜਾ ਅਹ ਕਹਿ ਲਓ ਕਿ ਜਿਹੜੇ ਅਮ, ਗੋਰੇ ਨੇ ਜਾਂ ਜਿਹੜੇ ਬਾ- ਬਾਹਰਲੇ ਮਕਾਮੀ ਲੋਕ ਨੇ, ਇਹਨਾਂ ਨੇ ਵੀ ਬਹੁਤ ਵੱਡੇ ਪੱਧਰ ਤੇ ਜਾ ਕੇ ਕ੍ਰਿਟਿਸਿਜ਼ਮ ਵੀ ਕੀਤਾ। ਤੇ ਇਹ ਜਿਹੜਾ ਮਾਹੌਲ ਆ, ਫਿਰ ਕਈ ਵਾਰ ਕਿੱਦਾਂ ਦੀਆਂ ਘਟਨਾਵਾਂ ਨੂੰ ਇਹਦੇ ਨਾਲ ਅ, ਜਿਹੜਾ ਅ, ਜਨਮ ਮਿਲ ਜਾਂਦਾ। ਹੁਣ ਇਹ ਨਾ ਵੁਲਵਰਹੈਂਪਟਨ ਦੇ ਵਿੱਚ ਇੱਕ ਘਟਨਾ ਹੋਈ ਆ, ਹਾਲਾਂਕਿ ਮੈਂ ਇਹਨੂੰ ਜੋੜਦਾ ਨਹੀਂ ਇਸ ਕਿਸੇ ਵੀ ਚੀਜ਼ ਦੇ ਨਾਲ, ਪਰ ਉੱਦਾਂ ਮੈਂ ਤੁਹਾਨੂੰ ਦੱਸਦਾ ਵੀ ਕਈ ਵਾਰ ਇਹ ਜਿਹੜਾ ਇਹਨੂੰ, ਕਿਉਂਕਿ ਇਹ ਜਿਹੜਾ ਹਮਲਾ ਇਹ- ਇਹ ਦੋ ਆਪਣੇ ਟੈ- ਅ, ਸ- ਜਿਹੜੇ ਆ Sikh ਟੈਕਸੀ ਡਰਾਈਵਰ ਸੀਗੇ, ਇਹਨਾਂ ਦੇ ਉੱਤੇ ਅਟੈਕ ਹੋਇਆ ਤੇ ਪੁਲਿਸ ਇਹਨੂੰ ਨਾ ਰੇਸ਼ੀਅਲੀ ਐਗਰੀਵੇਟਿਵ ਅਸੌਲਟ ਮੰਨ ਕੇ ਚੱਲ ਰਹੀ ਆ ਕਿ ਉਹਨਾਂ ਤੇ ਨਸਲਵਾਦੀ ਹਮਲਾ ਇਹ ਹੋ ਸਕਦਾ। ਇਹ ਆਪਣੇ ਦੋ ਜਿਹੜੇ ਟੈਕਸੀ ਡਰਾਈਵਰ ਸੀਗੇ ਜੀ, ਸਤਨਾਮ Singh ਤੇ ਜਸਵੀਰ ਸੰਘਾ, ਵੁਲਵਰਹੈਂਪਟਨ ਇੱਥੇ ਅ, ਸਾਡੇ ਮਿਡਲੈਂਡ ਦੇ ਵਿੱਚ ਟੈਕਸੀ ਡਰਾਈਵਰ ਦੇ ਬਾਹਰ ਆਪਣੀ ਜੌਬ ਤੇ ਸੀਗੇ, ਟੈਕਸੀ ਲਾ ਕੇ ਟੈਕਸੀ ਸਟੇਸ਼ਨ ਦੇ ਆਪਣੇ ਟ੍ਰੇਨ ਸਟੇਸ਼ਨ ਦੇ ਬਾਹਰ ਖੜੇ ਸੀਗੇ। ਸੋ ਉੱਥੇ ਕੁਝ ਕੁ ਜਿਹੜੇ ਆ ਅ, ਮੁੰਡਿਆਂ ਨੇ ਆ ਕੇ, ਤਿੰਨ ਜਾਣਿਆਂ ਨੇ ਆ ਕੇ ਇਹਨਾਂ ਦੇ ਨਾਲ ਬਦਸਲੂਕੀ ਕੀਤੀ ਤੇ ਇਹਨਾਂ ਨੂੰ ਫਿਰ ਉਹਨਾਂ ਨੇ ਇਹਨਾਂ ਦੇ ਨਾਲ ਮਾਰ-ਕੁੱਟ ਕੀਤੀ। ਮਿਸਟਰ ਸੰਘਾ ਜਿਹੜੇ ਆ ਜੀ, ਉਹਨਾਂ ਦੀਆਂ ਦੋ ਪਸਲੀਆਂ ਟੁੱਟ ਗਈਆਂ ਨੇ ਤੇ ਇਸੇ ਤਰੀਕੇ ਨਾਲ ਮਿਸਟਰ Singh ਜਿਹੜੇ ਆ ਉਹ ਉਹ ਵੀ ਕਾਫੀ ਜ਼ਿਆਦਾ ਦਰਦ ਦੇ ਵਿੱਚ ਨੇ। ਉਹਨਾਂ ਦੀ ਜਿਹੜੀ ਆ ਪੱਗ ਲਾਹ ਦਿੱਤੀ ਗਈ, ਉਹਨਾਂ ਨੂੰ ਕਾਫੀ ਇਸ ਗੱਲ ਦੀ ਨਮੋਸ਼ੀ ਵੀ ਆ। I think Amritdhari Sikh ਨੇ ਉਹ, ਐਂਡ ਬਹੁਤ ਬੁਰੇ ਤਰੀਕੇ ਨਾਲ ਉਹ ਇੰਜਰਡ ਹੋਏ, ਬਰੂਜ਼ਡ ਤੇ ਕਿੱਕ ਤੇ ਪੰਚ, ਉਹਨਾਂ ਦੇ ਮੁੱਕੇ ਮਾਰੇ ਗਏ, ਲੱਤਾਂ ਮਾਰੀਆਂ ਗਈਆਂ। ਬ੍ਰਿਟਿਸ਼ ਟਰਾਂਸਪੋਰਟ ਪੁਲਿਸ ਨੇ ਇੱਕ ਸਤਾਰਾਂ ਸਾਲਾਂ ਦਾ ਮੁੰਡਾ ਤੇ ਦੋ ਆਦਮੀ ਜਿਨ੍ਹਾਂ ਦੀ ਉਮਰ ਉੱਨੀ ਤੇ ਪੱਚੀ ਸਾਲ ਦੀ ਸੀਗੀ, ਇਸ ਕੇਸ ਦੇ ਕਨੈਕਸ਼ਨ ਦੇ ਵਿੱਚ ਉਹਨਾਂ ਨੂੰ, ਇਸ ਅਸੌਲਟ ਦੇ ਜਿਹੜਾ ਸੰਦਰਭ ਦੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕੀਤਾ। ਬਾਅਦ ਵਿੱਚ ਉਹਨਾਂ ਦੀ ਰਿਹਾਈ ਜਿਹੜੀ ਆ ਬੇਲ ਦੇ ਉੱਤੇ ਹੋਈ ਆ, ਉਹਨਾਂ ਨੂੰ ਜ਼ਮਾਨਤ ਦੇ ਉੱਤੇ ਛੱਡਿਆ ਗਿਆ। ਤੇ ਇਹ ਜਿਹੜੇ ਆ ਮਿਸਟਰ Singh ਤੇ ਮਿਸਟਰ ਸੰਘਾ ਨੇ ਦੱਸਿਆ ਕਿ ਉਹ ਅ, ਸਟੇਸ਼ਨ ਦੇ ਬਾਹਰ ਆਪਣੀ ਜੌਬ ਤੇ ਸੀਗੇ, ਜਦੋਂ ਇਹ ਤਿੰਨ ਜਾਣੇ ਆਏ, ਇਹਨਾਂ ਨੇ ਆ ਕੇ ਮਿਸਟਰ Singh ਦੇ ਨਾਲ ਜਿਹੜੀ ਆ ਗੱਲਬਾਤ ਕਰਨੀ ਸ਼ੁਰੂ ਕੀਤੀ ਤੇ ਨਾਲ ਹੀ ਜਿਹੜਾ ਅ, ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ, ਲ- ਅ, ਨਸਲਵਾਦੀ ਟਿੱਪਣੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਮਿਸਟਰ Singh ਨੂੰ ਜਿਹੜਾ ਧੱਕਾ ਮਾਰਿਆ ਗਿਆ, ਧੱਕਾ ਮਾਰ ਕੇ ਜ਼ਮੀਨ ਤੇ ਸੁੱਟਿਆ ਗਿਆ ਤੇ ਜਦੋਂ ਮਿਸਟਰ ਸੰਘਾ ਜਿਹੜੇ ਸੀਗੇ, ਜਦੋਂ ਉਹਨਾਂ ਨੇ ਵਿੱਚ ਇੰਟਰਵੀਨ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਦੇ ਨਾਲ ਵੀ ਕੁੱਟਮਾਰ ਕੀਤੀ ਗਈ। ਆਬਵੀਅਸਲੀ ਬੜਾ ਅਹ, ਜਿਹੜਾ ਅਹ, ਆਪਣੇ ਇੱਕ ਤਾਂ ਫਿਜ਼ੀਕਲੀ ਤੁਸੀਂ ਪ੍ਰਭਾਵਿਤ ਇਹਦੇ ਨਾਲ ਹੁੰਦੇ ਹੋ ਤੇ ਮੈਂਟਲੀ ਵੀ ਤੁਹਾਨੂੰ ਕਾਫੀ ਜ਼ਿਆਦਾ ਬਹੁਤ ਵੱਡਾ ਟੌਰਚਰ ਹੁੰਦਾ ਮੈਂਟਲੀ ਤੁਹਾਡੇ ਲਈ ਵੀ, ਤੁਹਾਡੇ ਪਰਿਵਾਰ ਦੇ ਲਈ ਵੀ। ਸਾਡੇ ਪਰਿਵਾਰ ਦੇ ਕਿਸੇ ਬੰਦੇ ਦੇ ਨਾਲ, ਬਜ਼ੁਰਗ ਦੇ ਨਾਲ ਇਦਾਂ ਦੀ ਕੋਈ ਘਟਨਾ ਹੋਈ ਹੋਵੇ, ਯਾਰ ਦਿਲ ਪੁੱਛਿਆ ਜਾਣੀ ਹੈ ਉਸ ਪਰਿਵਾਰ ਦੇ ਜਿਹੜਾ ਲੋਕਾਂ ਦਾ। ਸੋ ਬਹੁਤ ਮੰਦਭਾਗੀ ਗੱਲ ਆ ਇਹ। ਤੇ ਇਹਨੂੰ ਜੇ ਮੈਂ ਤੁਹਾਨੂੰ ਕਿਹਾ ਕਿ B B C news ਦੀ ਇਹ ਰਿਪੋਰਟ ਮੈਂ ਤੁਹਾਡੇ ਨਾਲ ਬੇਸਿਕਲੀ ਸਾਂਝੀ ਕਰ ਰਿਹਾ ਜੀ, ਤੇ ਇਹਦੇ ਵਿੱਚ ਇਹਨਾਂ ਨੇ ਦੱਸਿਆ ਕਿ ਪੁਲਿਸ ਇਹਨੂੰ police are treating as a racially aggravated assault, ਕਿ ਨਸਲਵਾਦੀ ਅ, ਅ, ਜਿਹੜਾ ਹਮਲਾ ਮੰਨ ਕੇ ਇਹਨੂੰ ਪੁਲਿਸ ਵਾਲੇ ਜਿਹੜੇ ਆ ਉਹ ਚੱਲ ਰਹੇ ਨੇ ਇੱਥੇ ਦੇ।
ਸੋ ਜਿਹੜੇ ਮਿਸਟਰ Singh ਆ, ਉਹਨਾਂ ਨੇ ਕਿਹਾ ਕਿ ਵੀ ਮੈਨੂੰ ਤਾਂ ਲੱਗਾ ਸੀ ਵੀ ਮੇਰੀ ਮੌਤ ਹੀ ਹੋ ਜਾਣੀ ਆ। ਅੱਛਾ, ਇਸੇ ਤਰੀਕੇ ਨਾਲ ਜੱਜ Singh ਨੇ ਜੀ Sikh ਫੈਡਰੇਸ਼ਨ ਯੂਕੇ ਤੋਂ, ਉਹਨਾਂ ਨੇ ਕਿਹਾ ਕਿ ਸਰਕਾਰ ਨੂੰ ਹੋਰ ਜਿਹੜਾ ਅ, ਕੰਮ ਕਰਨ ਦੀ ਜ਼ਰੂਰਤ ਆ ਸਿੱਖਾਂ ਦੀ ਅ, ਅ, ਜਿਹੜਾ ਪ੍ਰੋਟੈਕਸ਼ਨ ਦੇ ਲਈ। ਅ, ਤੇ ਇਹ ਵੀ ਉਹਨਾਂ ਨੇ ਕਿਹਾ ਕਿ ਸ- ਸਾਲ ਹੋ ਗਿਆ ਲੇਬਰ ਨੂੰ ਸਰਕਾਰ ਦੇ ਵਿੱਚ ਆਏ ਨੂੰ, ਸਾਡੀਆਂ ਕਿਸੇ ਵੀ ਜਿਹੜੀਆਂ ਜਥੇਬੰਦੀਆਂ ਦੇ ਨਾਲ ਉਹਨਾਂ ਦੀ ਕੋਈ ਖਾਸ ਜਿਹੜੀ ਆ ਗੱਲਬਾਤ ਇਦਾਂ ਦੀ ਚੀਜ਼ ਨੂੰ ਲੈ ਕੇ ਨਹੀਂ ਹੋਈ। ਐਂਡ ਤੇ ਇਹ ਵੀ ਜੱਜ Singh ਉਹਨਾਂ ਦਾ ਕਹਿਣਾ, ਬੀਬੀਸੀ ਨਿਊਜ਼ ਨੇ ਹੀ ਰਿਪੋਰਟ ਕੀਤਾ ਇਹ ਕਿ ਜੱਜ Singh ਨੇ ਇਹ ਵੀ ਕਿਹਾ ਕਿ ਜਿਹੜੇ ਹਮਲੇ ਇਕੱਲੇ ਵੁਲਵਰਹੈਂਪਟਨ ਦੀ ਨਹੀਂ ਗੱਲ ਹੈਗੀ, ਇਹ ਇਹ ਵੈਸੇ ਵੀ Sikh ਬੱਚਿਆਂ ਦੇ ਉੱਤੇ ਸਕੂਲਾਂ ਦੇ ਅੰਦਰ ਤੇ ਕਾਲਜਸ ਦੇ ਅੰਦਰ ਵੀ ਜਿਹੜਾ ਇਸ ਤਰੀਕੇ ਦੇ ਅਟੈਕਸ ਦੀ ਗੱਲ ਆ ਜਿਹੜੀ ਆ ਵੀ ਉਹਦੇ ਵਿੱਚ ਵਾਧਾ ਅ, ਜਿਹੜਾ ਹੋ ਰਿਹਾ, ਤੇ ਇਹ ਬਹੁਤ ਸਾਰੀਆਂ ਜਿਹੜੀਆਂ ਇਦਾਂ ਦੀਆਂ ਘਟਨਾਵਾਂ ਆ ਉਹ ਅਨਰਿਪੋਰਟਡ ਹੀ ਚਲੇ ਜਾਂਦੀਆਂ ਤੇ ਸਾਡੀ ਜਿਹੜੀ ਕਮਿਊਨਿਟੀ ਨੂੰ ਨਿਗਲੈਕਟ ਕੀਤਾ ਜਾ ਰਿਹਾ।